ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲੀਆਂ دعاਵਾਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਮੀਡੀਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਭ ਨੂੰ ਬਸ ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ دعاਵਾਵਾਂ ਕੰਮ ਕਰਦੀਆਂ ਸੋ ਉਹ دعاਵਾਵਾਂ ਨੇ ਕੰਮ ਕੀਤਾ ਸੋ ਵੈਗਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗਿਆ ਹੈ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਹਾਂਜੀ ਸਾਰੇ ਉੱਥੇ ਹੀ ਹੈ ਸਾਰੇ ਠੀਕ ਠਾਕ ਹੈ ਹੁਣ ਹੌਸਲੇ ਚ ਕਿਉਂਕਿ ਜਦੋਂ ਡਾਕਟਰ ਨੇ ਤੁਸੀਂ ਮੈਨੂੰ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਜਿਹਨ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਤੁਸੀਂ ਕੱਲ ਵੀ ਆ ਰਹੇ ਸੀ ਇੱਥੇ ਸੀ ਅੱਜ ਫੇਰ ਇੱਥੇ ਉਹ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ 'ਚ ਫਰਕ ਲੱਗਦਾ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਸੀਗੇ ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰ ਮਤਲਬ ਠ ਬੇਨਤੀ ਐ ਲੱਗੇ ਰੋ ਵਾਈਗੁਰੂ ਸ਼ੇਤੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਦੀਆਂ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਸਭ ਨੂੰ ਬਸ ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵਾਈਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗਿਆ ਹੈ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੋਂ ਹਾਂਜੀ ਉਹ ਸਾਰੇ ਉੱਥੇ ਹੀ ਹੈ ਸਾਰੇ ਠੀਕ ਠਾਕ ਹੈ ਹੁਣ ਹੌਸਲੇ ਚਾ ਕਿਉਂਕਿ ਜਦੋਂ ਨੂੰ ਡਾਕਟਰ ਨੇ ਤੁਹਾਨੂੰ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਇਨਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਆਰਨਿਚ ਇੱਥੇ ਸੀ ਅੱਜ ਫੇਰ ਇੱਥੇ ਹੋ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ ਚ ਫਰਕ ਲੱਗਦਾ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਹਾ ਮਤਲਬ ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰਕ ਮਤਲਬ ਠੀਕ ਆ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁਖ ਦਾ ਸਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਜੀ ਦੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਠੀਕ ਰਾਮ